ਜੀ, ਕੀ ਨਾਮ ਹੈ?
ਭਾਜੀ, ਵਿਨੈ ਹੈਗਾ ਇਹ ਨਾਮ।
ਤੇ ਕਿੱਥੇ ਹੈਗੀ ਆਪਣੀ ਦੁਕਾਨ?
ਮੇਰੀ Shivala Phatak ਦੇ ਬਿਲਕੁਲ ਨਾਲ, ਆਈਸਕ੍ਰੀਮ ਦੇ ਨਾਲ ਦੀ ਗੁਰੂ ਕਿਰਪਾ ਜੁਐਲਰ ਦੁਕਾਨ ਹੈਗੀ ਹੈ।
ਹਾਂਜੀ, ਕੀ ਗੱਲ ਕੀ ਹੋਈ ਅੱਜ ਆਈਡੀ ਦਾ?
ਮੈਂ ਕਿਸੇ ਕੋਲ ਪੈਸੇ ਲੈਣੇ ਸੀ ਤੇ ਉਹ ਮੈਨੂੰ ਕਹਿ ਕੇ ਗਏ ਕਿ ਮੈਂ ਪੈਸੇ ਦੇ ਜਾਂਦੇ ਹਾਂ।
ਕੀ ਹੈ?
ਤੇ ਮੈਂ ਉਹਦਾ ਵੱਡਾ ਬ੍ਰਦਰ ਆਇਆ, ਕਹਿੰਦਾ ਮੇਰੀ ਮਰਜ਼ੀ ਚੱਲਣੀ ਹੈ, ਮੇਰੀ ਮਰਜ਼ੀ ਨਾਲ ਪੈਸੇ ਦੇਣੇ ਹੀ, ਮੈਂ ਜੋ ਕਵਾਂਗਾ ਉਹੀ ਹੋਣਾ ਹੀ। ਤੇ ਮੈਂ ਕਿਹਾ ਇੰਝ ਥੋੜ੍ਹੀ ਹੁੰਦਾ, ਮੇਰੇ ਪੈਸੇ ਇੰਨੇ ਬਣੇ ਆ ਤੇ ਮੈਨੂੰ ਇੰਨੇ ਪੈਸੇ ਦੇ ਦੇ। ਉਹ ਪੈਸੇ ਦੇ ਮੰਨਣ ਨਾ ਮੰਨਣ ਦੇ ਚੱਕਰ 'ਚ ਮੇਰੇ ਸਿਰ 'ਤੇ ਗੰਨ ਰੱਖੀ ਉਹਨੇ, ਕਹਿੰਦਾ ਮੈਂ ਤੈਨੂੰ ਇੱਥੋਂ ਮਾਰ ਦੇਣਾ। ਮੇਰੇ ਹੋਰ ਮੁੰਡਿਆਂ ਦੇ ਨਾਮ ਲੈਂਦਾ, ਮੇਰੇ ਕੋਲ ਰਿਕਾਰਡਿੰਗ ਹੈਗੀ ਕੈਮਰਿਆਂ ਦੀ। ਕਹਿੰਦਾ ਜੋ ਕਰਨਾ ਕਰ ਲੈ, ਮੈਂ ਇੱਥੇ ਬੈਠਾ ਹੀ ਹੁਣੇ ਇੱਥੋਂ। ਕਹਿੰਦਾ ਮੈਂ ਬੰਦੇ ਬੁਲਾ ਲਾ ਭਾਵੇਂ 5000। ਉਹਨੇ ਮੈਨੂੰ ਮਾਂ ਭੈਣ ਦੀਆਂ ਚੰਗੀਆਂ ਗਾਲਾਂ ਕੱਢੀਆਂ, ਇੱਥੇ ਬਾਹਰ ਖਲੋ ਕੇ ਵੀ ਕੱਢਦਾ ਰਿਹਾ ਗਾਲਾਂ। ਮੈਂ ਬੂਹਾ ਲੌਕ ਕੀਤਾ ਤੇ ਮੇਰੇ ਕੰਪਲੇਨ ਦਿੱਤੀ ਮੈਂ ਪੁਲਿਸ ਵਾਲਿਆਂ ਨੂੰ।
ਲੱਗਦਾ ਸੀ ਕਿ ਅਗਰ ਗੋਲੀ ਚਲਾ ਦਿੰਦਾ ਕੋਈ ਵੱਡਾ ਨੁਕਸਾਨ ਹੋ ਸਕਦਾ,
ਭਾਜੀ, ਪੂਰੇ ਮੇਰੇ ਸਿਰ 'ਤੇ ਗੰਨ ਰੱਖੀ ਏ, ਇੱਕ ਬਸ ਨੱਪਣ ਦੀ ਦੇਰੀ ਸੀ, ਮੈਂ ਸ਼ਾਇਦ ਹੁੰਦਾ ਹੀ ਨਾ ਇੱਥੇ।
ਜਾਨੀ ਨੁਕਸਾਨ ਵੀ ਹੋ ਸਕਦਾ ਸੀ।
ਮੈਂ ਕਹਿੰਦਾ ਮੈਂ ਦੁਬਾਰਾ ਹੋਣਾ ਹੀ ਨਹੀਂ ਇੱਥੇ, ਵੇਖਦੇ ਹੋਣਾ ਸੀ ਕੋਈ ਦੁਨੀਆ 'ਚ ਹੈਗਾ ਹੀ ਨਹੀਂ।
ਤੇ ਜੋ ਹਥਿਆਰ ਲੈ ਕੇ ਆਇਆ ਸੀ, ਲਾਇਸੈਂਸੀ ਉਹਦਾ ਆਪਣਾ ਜਾਂ ਕੋਈ ਦੋ ਨੰਬਰ ਦਾ ਕਾਰੋਬਾਰ?
ਮੈਨੂੰ ਐ ਨਹੀਂ ਇਸ ਚੀਜ਼ ਬਾਰੇ ਕੁਛ ਨਹੀਂ ਪਤਾ, ਪਤਾ ਨਹੀਂ ਮੈਨੂੰ ਇਹ ਚੀਜ਼ ਦਾ।
ਉਹਦਾ ਕਾਰੋਬਾਰ ਕੀ ਹੈਗਾ? ਕਿੰਨੇ ਦੇ ਪੈਸੇ ਦਾ ਲੈਣ ਦੇਣ ਹੈਗਾ ਸੀ?
ਇਹ 2-3 ਲੱਖ ਰੁਪਏ ਦਾ ਹੈਗਾ।
ਲੈਣ ਦੇਣ ਹੈਗਾ ਉਹਦੇ ਨਾਲ, ਤੇ ਉਹ ਪੈਸੇ ਨਾ ਦੇਣ ਕਰਕੇ।
ਹਾਂਜੀ, ਉਹਦਾ ਲੈਣ ਦੇਣ ਕੋਈ ਨਹੀਂ, ਉਹਦੀ ਸਿਸਟਰ ਦਾ ਹੈਗਾ। ਸਿਸਟਰ ਕਹਿੰਦੀ ਮੈਂ ਪੈਸੇ ਦੇਣੇ ਆ, ਉਹ ਪੈਸੇ ਲੈਣ ਚੱਲੀ ਆਉਂਦੀ ਹੈ, ਉਹ ਆਪ ਆਣ ਕੇ ਪਤਾ ਨਹੀਂ ਲੜ ਕੇ ਕਿਉਂ ਗਿਆ।
ਠੀਕ ਹੈ, ਤੇ ਇਹਨੂੰ ਲੈ ਕੇ ਹੁਣ ਤੁਸੀਂ ਪੁਲਿਸ ਨੂੰ ਕੰਪਲੇਂਟ ਕਰ ਪੀਸੀਆਰ ਦੀ ਗੱਡੀ ਮੌਕੇ ਤੇ ਪਹੁੰਚੀ?
ਹਾਂਜੀ, ਪੁਲਿਸ ਨੂੰ ਕੰਪਲੇਨ ਕਰਤੀ ਹੈ। ਹਾਂਜੀ, ਪੀਸੀਆਰ ਦੀ ਗੱਡੀ ਆ ਗਈ।
ਹੁਣ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਕੋਲ ਮੰਗ ਕਰਦਾ ਕਿ ਮੇਰੀ ਤੇ ਮੇਰੇ ਪਰਿਵਾਰ ਦੀ ਜਾਨ ਨੂੰ ਕੋਈ ਵੀ ਹੋਏ ਤੇ ਉਹਦਾ ਕਸੂਰ ਉਹ ਬੰਦਾ ਹੋਵੇ, ਤੇ ਮੈਨੂੰ ਜੇ ਉਹ ਬੰਦੇ ਨੂੰ ਜਲਦੀ ਤੋਂ ਜਲਦੀ ਅਰੈਸਟ ਕੀਤਾ ਜਾਵੇ।
ਠੀਕ ਹੈ
ਸਰ, ਇਹ ਜਿਹੜੀ ਸੈਨਪੁਰੇ ਵਾਰਦਾਤ ਹੋਈ ਹੈ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਸਰ, ਮੈਂ ਨਾ 112 ਤੇ ਪੀਸੀਆਰ ਹੈ ਮੇਰੇ ਕੋਲ, ਈਆਰ ਵੀ ਗੱਡੀ ਹੈ ਮੇਰੇ ਕੋਲ। ਇਹਨੇ 112 ਤੇ ਕਾਲ ਕੀਤੀ ਸੀ ਕਿ ਇਹਨਾਂ ਨੂੰ ਬੰਦੇ ਨੇ ਕੋਈ ਥ੍ਰੈਟ ਥਰੂਟ ਕੀਤੀ ਹੈ ਤੇ ਕੰਨ ਪੱਟੀ ਤੇ ਪਿਸਟਲ ਪੁਸਟਲ ਧਰਿਆ। ਇੱਥੇ ਆਏ ਆ ਮੌਕੇ ਤੇ, ਹੁਣ ਇਹਨੂੰ ਪੁੱਛਿਆ ਪੁੱਛਿਆ ਵਾ ਸਾਰਾ ਤੇ ਉਹਨਾਂ ਕੋਲ ਜੋ ਵੀ ਹੈਗੀ ਹੈ ਗੱਲਬਾਤ ਪੁੱਛੀ ਗਈ ਹੈ। ਹੁਣ ਜੋ ਆਪਣੇ ਜਿਹੜੇ ਸਾਡੇ ਸੀਨੀਅਰ ਅਫਸਰ ਉਹਨਾਂ ਦੇ ਨੌਲੇਜ ਚ ਲਿਆਂਦਾ ਵਾ, ਜੋ ਵੀ ਬਣਦੀ ਕਾਰਵਾਈ ਕਰ ਦਿੱਤੀ ਹੈ।
ਕਾਹਦੀ ਦੁਕਾਨ ਸੀ, ਕਿਹੜੀ ਜਗ੍ਹਾ ਤੇ ਦੁਕਾਨ ਹੈਗੀ ਹੈ?
ਇਹ Shivala Phatak ਦੇ ਪਿੱਛੇ ਹੈਗੀ ਜੇ, ਤੇ ਜੀਕੇ ਜੂਲਰ ਹੈ ਮੇਰਾ ਖਿਆਲ ਕਹਿੰਦੇ ਜੀਕੇ ਜੂਲਰ ਸਾਹਿਬ,
ਜੀਕੇ ਜੁੱਲਰ।
ਤੇ ਹੁਣ ਸਰ ਪੁਲਿਸ ਦੇ ਵੱਲੋਂ ਕੀ ਕਾਰਵਾਈ ਕੀ ਕੀਤੀ ਜਾ ਰਹੀ ਹੈ?
ਜੀਕੇ ਜੂਲਰ ਸਾਹਿਬ। ਬਸ ਸੀਨੀਅਰ ਅਫਸਰਾਂ ਦੇ ਨੋਟਿਸ ਲਿਆਂਦਾ ਵਾ, ਜੋ ਵੀ ਅਫਸਰ ਕਹਿਣਗੇ ਉਹ ਕਾਰਵਾਈ ਕੀਤੀ ਜਾਵੇਗੀ ਕਾਨੂੰਨ ਦੇ ਮੁਤਾਬਕ।
ਠੀਕ।